emergancy level ਜਕਰਪ ਸਿੰਘ ਕੰਗਨਾ ਰਣੋਤ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ ਕਾਫੀ ਦਾਦਾ ਆਊਟਫੂਲ ਲੈ ਕੇ ਜਿਹੜਾ ਹੈ ਪੋਲਿਟਿਕਸ ਦੀ ਬਾਤ ਹੋ ਰਹੀ ਹੈ ਵਿਵਾਦ ਕਾਫੀ ਹੋ ਰਿਹਾ ਉਸ ਗੱਲ ਨੂੰ ਮੈਂ ਸਮਝਦਾ ਜਿੰਨਾ ਜ਼ਿਆਦਾ ਤੂਲ ਦਿਓਗੇ ਉਨਾ ਹੀ ਜ਼ਿਆਦਾ ਉਸ ਦਾ ਕੋਈ ਜਿਉਂ ਉਹਨਾਂ ਨੇ ਕਹਿਤਾ ਬੀਜੇਪੀ ਪਾਰਟੀ ਨੇ ਉਹਦਾ ਲੈ ਕੇ ਨੋਟਿਸ ਕਰਕੇ ਉਹਨਾਂ ਨੂੰ ਬੰਦ ਕਰਤਾ ਬਿਨਾਂ ਮਤਲਬ ਦਾ ਉਹਨੂੰ ਹੁਣ ਤੂਲ ਦੇ ਕੇ ਉਹਦੀ ਮਹੱਤਤਾ ਵਧਾਣ ਵਾਲੀ ਗੱਲ ਹੈ ਮੈਂ ਸਮਝਦਾ ਵੀ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨਾਲ ਪੂਰੇ ਮੈਂ ਵੀ ਇਸ ਗੱਲ ਨਾਲ ਸਹਿਮਤ ਹਾਂ ਵੀ ਕਿਸੇ ਦਾ ਰਾਜਨੀਤਿਕ ਵਿਰੋਧ ਹੋ ਸਕਦਾ ਪਰ ਤੁਸੀਂ ਪੂਰੇ ਇੱਕ ਜਮਾਤ ਨੂੰ ਇੱਕ ਜਿਹੜਾ ਸਾਡਾ ਗੁਰੂ ਮਹਾਰਾਜ ਨੇ ਕਿਹਾ ਉੱਤਮ ਖੇਤੀ ਉਸ ਖੇਤੀ ਨਾਲ ਜੁੜੇ ਇੱਕ ਪੂਰੇ ਖਿੱਤੇ ਨੂੰ ਤੁਸੀਂ ਇਸ ਕਿਸਮ ਦੇ ਸ਼ਬਦ ਇਸਤੇਮਾਲ ਕਰੋ ਕਿਸੇ ਨੂੰ ਸ਼ੋਭਾ ਨਹੀਂ ਦਿੰਦਾ ਤੇ ਖਾਸ ਤੌਰ ਤੇ ਕਿਸੇ ਵੀ ਰਾਜਨੀਤਿਕ ਲੀਡਰ ਸੋ ਕਾਲਡ ਲੀਡਰ ਨੂੰ ਤਾਂ ਤਾਂ ਗੱਲ ਜਮਾ ਸ਼ੋਭਾ ਨਹੀਂ ਦਿੰਦੀ ਅ ਐਮਰਜੈਂਸੀ ਫਿਲਮ ਨੂੰ ਲੈ ਕੇ ਵੀ ਸਰਟੀਫਿਕੇਟ ਦੇਖੋ ਨਾ ਮੈਂ ਫਿਲਮ ਦੇਖੀ ਨਾ ਕੋਈ ਐਮਰਜੈਂਸੀ ਦਾ ਇਸ ਮਸਲੇ ਨਾਲ ਇਹ ਤਾਂ ਅਜੇ اٹਕ ਲਾਈ ਹੈ ਨਾ ਤਾਂ ਮੈਂ ਟ੍ਰੇਲਰ ਦੇਖਿਆ ਨਾ ਫਿਲਮ ਤਾਂ ਜੇ ਸ਼ਾਇਦ ਰਿਲੀਜ਼ ਹੋਈ ਨਹੀਂ ਆਉਗੇ ਤਾਂ ਦੇਖਾਂਗੇ ਪਰ ਅੱਜ ਦੇ ਦਿਨ ਜਿਹੜੀ ਐਮਰਜੈਂਸੀ ਮੈਂ ਸਮਝਦਾ ਵੀ ਐਮਰਜੈਂਸੀ ਵਾਲੀ ਵੀ ਆਰ ਐਟ ਅ ਪ੍ਰੀ ਐਮਰਜੈਂਸੀ ਲੈਵਲ ਇੱਥੇ ਪੰਜਾਬ ਦੇ ਅੰਦਰ ਉਹ ਜਿਹੇ ਹਾਲਾਤ ਬਣੇ ਖੜੇ ਐ ਵੀ ਫੇਰ ਕਿਸਮ ਦੇ ਉਹ ਕਾਲੇ ਬੱਦਲ ਜਿਹੜੇ ਉਹਨਾਂ ਨੂੰ ਖੜਾ ਛਡਾਉਣ ਵਾਸਤੇ ਸਰਦਾਰ ਬੇਨ ਸਿੰਘ ਜੀ ਨੇ ਕੁਰਬਾਨੀ ਦਿੱਤੀ ਸੀ ਉਹ ਦੁਬਾਰਾ ਘੁੱਟਣ ਲੱਗੇ ਐ ਅੱਜ ਪੰਜਾਬ ਦੇ ਉੱਤੇ ਉਸ ਹਨੇਰੇ ਚ ਬਚੀ ਜਗਤ ਸਿੰਘ ਕੰਗਨਰ ਨੋਤੇ ਬਿਆਨ ਨੂੰ ਕਿਵੇਂ ਦੇਖਦੇ ਹੋ ਕਾਫੀ